ਬੜੀ ਖੁਸ਼ੀ ਦੀ ਗੱਲ ਹੈ ਤੇ ਬੜੀ ਦੇਰ ਦੀ ਜਨਤਾ ਦੀ ਮੰਗ ਸੀਗੀ ਜੀ। ਅਸੀਂ ਇੱਥੋਂ ਡੇਲੀ ਅਪ ਡਾਊਨ ਕਰਦੇ ਹਾਂ ਤੇ ਬਹੁਤ ਜ਼ਿਆਦਾ ਪਹਿਲੇ ਐਕਸੀਡੈਂਟ ਹੁੰਦੇ ਸੀਗੇ। ਐਮਐਲਏ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਨੇ ਹਾਂ ਜਿਨ੍ਹਾਂ ਨੇ ਇਹ ਸਪੀਡ ਬ੍ਰੇਕਰ ਬਣਾਏ। ਇਸ ਨਾਲ ਬਹੁਤ ਜ਼ਿਆਦਾ ਫਾਇਦਾ ਜਨਤਾ ਨੂੰ ਹੋਇਆ ਜੀ ਤੇ ਐਕਸੀਡੈਂਟ ਹੁਣ ਲਗਭਗ ਨਾ ਦੇ ਬਰਾਬਰ ਹੀ ਨੇ ਜੀ। ਸਿਰਫ ਲਾਪਰਵਾਹੀ ਕਾਰਨ ਭਾਵੇਂ ਹੋ ਜਾਂਦੇ ਤਾਂ ਇਹਦੀ ਕੋਈ ਦਿੱਕਤ ਨਹੀਂ ਹੁੰਦੀ।
ਉਹਦੇ ਬਾਹਰ ਹੁਣ ਉਹ ਦੂਜਾ ਬੱਚਾ ਬੱਚਾ ਬਾਹਰ ਆ ਜਾਏ ਤੇ ਫਿਰ ਔਖਾ ਹੋ ਜਾਣਾ ਕੰਮ।
ਜੀ ਸਰ, ਜੋ ਸਪੀਡ ਬ੍ਰੇਕਰ ਬਣਾਏ ਐਮਐਲਏ ਸਾਹਿਬ ਵੱਲੋਂ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਕਰਦੇ ਹਾਂ ਤਾਂ ਵਧੀਆ ਕੰਮ ਕੀਤਾ, ਚੰਗਾ ਕੀਤਾ ਕੰਮ।
ਤੁਸੀਂ ਡੇਲੀ ਲੰਘਦੇ ਇੱਥੇ?
ਨਹੀਂ ਵੀਰੇ, ਆਪਾਂ ਰਹਿੰਦੇ ਤਾਂ ਸ਼ਹਿਰ ਹੀ ਆ, ਵੈਸੇ ਇੱਧਰ ਕੰਮ ਚੱਲੇ ਕੋਈ। ਹਾਂ, ਆਪਾਂ 4 ਨੰਬਰ ਵਾਟਰ ਬਾਕਸ ਕੋਲੇ ਰਹਿੰਦੇ ਸ਼ਹਿਰ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇੱਥੇ ਆ ਕੇ ਸਪੀਡ ਹੌਲੀ ਹੋ ਜਾਂਦੀ ਹੈ।
ਹਾਂ, ਹਾਂ, ਵਧੀਆ ਜੀ। ਤੇ ਸਗੋਂ ਅੱਗੇ ਹੀ ਨੇ ਉਹ ਪੰਪ ਤੇ ਬਣ ਕੇ ਕਈ ਵਾਰੀ ਇੱਧਰੋਂ ਬੰਦਾ ਤੇਜ਼ ਜਾਂਦਾ, ਤੇਲ ਪਵਾ ਕੇ ਬਾਹਰ ਨਿਕਲਦਾ, ਨਹੀਂ ਪਤਾ ਲੱਗਦਾ ਕਈ ਵਾਰੀ ਬੱਚੇ ਬੁੱਚੇ ਲੰਘਦੇ ਆ, ਤੇ ਇਹ ਤਾਂ ਕੰਮ ਵਧੀਆ ਕੀਤਾ ਸਗੋਂ। ਇਹ ਤਾਂ ਹੁਣ ਜਿਵੇਂ ਉਹ ਅੱਗੇ ਮੋੜ ਆ ਗਿਆ, ਇਹੋ ਜਿਹੇ ਥਾਂ ਤੇ ਬਹੁਤ ਵਧੀਆ ਕੰਮ ਹੁੰਦਾ ਵੀਰੇ।
ਨਹੀਂ, ਇਹ ਤਾਂ ਬਹੁਤ ਵਧੀਆ ਹੈ। ਇਹ ਤਾਂ ਸਗੋਂ ਬ੍ਰੇਕ ਲੱਗਦੀ ਨਹੀਂ ਤੇ ਐਕਸੀਡੈਂਟ ਬਹੁਤ ਹੁੰਦੇ ਸੀ, ਤਾਂ ਕਰਕੇ। ਬੜਾ ਧੰਨਵਾਦ।
ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਭਾਜੀ ਜਿਹੜੇ ਅਸੀਂ ਇਕੱਠੇ ਹੋਏ ਆ, ਗੋਲਡੀ ਕੰਬੋਜ ਐਮਐਲਏ ਸਾਹਿਬ, ਉਹਨਾਂ ਦਾ ਧੰਨਵਾਦ ਕਰਨ ਲਈ, ਜਿਹੜੇ ਆ ਸਪੀਡ ਬ੍ਰੇਕਰ ਬਣਵਾਏ ਨੇ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ। ਇੱਥੇ ਐਕਸੀਡੈਂਟ ਕਾਫੀ ਵਾਰ ਹੋਇਆ, ਕਿਉਂਕਿ ਪਿੱਛੋਂ ਇਹਦੇ ਨਾਲ ਪੰਪ ਹੈ, ਪਿੱਛੋਂ ਕੋਈ ਵੀ ਚੀਜ਼ ਆਉਂਦੀ ਹੈ, ਸਪੀਡ ਨਾਲ ਆਉਂਦੀ ਹੈ। ਜਦੋਂ ਅੰਦਰੋਂ ਕੋਈ ਨਿਕਲਦਾ ਤਾਂ ਵੀ ਖਤਰਾ, ਜੇ ਅੰਦਰ ਕੋਈ ਵੜਦਾ ਤਾਂ ਵੀ ਖਤਰੇ ਵਾਲੀ ਗੱਲ ਹੈ। ਇਸ ਕਰਕੇ ਐਮਐਲਏ ਸਾਹਿਬ ਨੂੰ ਕਿਹਾ ਸੀ ਇਕੱਠੇ ਹੋ ਕੇ, ਤੇ ਉਹਨਾਂ ਨੇ ਇਹ ਗੱਲ ਸਾਡੀ ਨੂੰ ਮਨਜ਼ੂਰ ਕੀਤਾ ਤੇ ਬਣਵਾਏ ਨੇ। ਬਹੁਤ ਵਧੀਆ ਉਹਨਾਂ ਨੇ ਕੀਤਾ ਤੇ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।